ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ welcome ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਦੋ ਝੋਟੀਆਂ ਵਿਖਾਲਾਂਗੇ, ਇੱਕ ਹੁਣੇ ਸੱਜਰ ਸੂਈ ਆ ਤੇ ਇੱਕ ਆ ਵਿਖਾਲਾਂਗੇ ਤੋਕੜ ਗੱਬਣ, ਤੇ ਬਾਕੀ ਲੈਣੇ ਆ ਜਾਣਕਾਰੀ, ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਸਭ ਠੀਕ ਠਾਕ, ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਜੀ, ਵਧੀਆ।
ਬਾਕੀ ਵੀਡੀਓ ਵੇਖਣ ਵਾਲੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, Pala Dairy Farm ਵੇਖਣ ਵਾਲਿਆਂ ਨੂੰ।
ਹੋਰ
ਤੇ ਬਾਕੀ ਆਪਣਾ ਐਡਰੈਸ ਹੈਗਾ ਜੀ ਪਿੰਡ ਭੰਗਾਲੀ ਖੁਰਦ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ
ਤੇ ਨਾਂ ਦਾ ਪਤਾ ਹੀ ਵੀਰਾਂ ਨੂੰ, ਭਾਲਾ ਹੀ ਆਪਣੇ।
ਹਾਂਜੀ।
ਤੇ ਆਪਣਾ ਪਿੰਡ ਮੋਬਾਈਲ ਨੰਬਰ ਅਠਾਨਵੇਂ ਪੰਜ ਉਨਾਹਠ ਇੱਕੀ ਚਾਰ ਇਕਾਨਵੇਂ, ਦੂਜਾ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
ਹਾਂਜੀ, ਠੀਕ ਹੈ ਜੀ। ਅੱਜ ਦੋ ਹੀ ਲਿਆ?
ਤੇ ਮਾਲ ਚਲੋ ਆਪਣੇ ਕੋਲ ਹਾਂਜੀ ਮਈਆਂ, ਚਲੋ ਆਹ ਹੋਰ ਸੂਈਆਂ ਸਾਈਆਂ ਅੱਜ, ਤੇ ਚਲੋ ਦੋ ਕੁ ਪਾਉਂਦੇ ਆ, ਮਤਲਬ ਇੱਕ ਤੋਕੜ ਗੱਭਣ ਮਹੀਂ ਵੱਡੇ ਪੱਲੇ ਦੀ ਆ, ਤੇ ਇੱਕ ਆਹ ਝੋਟੀ ਦੂਜੇ ਸੂਏ, ਮਤਲਬ ਆਹ ਜੇਰ ਪੈ ਗਈ ਆ
ਹਾਂਜੀ, ਠੀਕ ਆ। ਠੀਕ ਹੈ, ਜੇਰ ਜੂਰ ਪੈ ਗਈ ਆ, ਕੱਟੀ ਦੇ ਦੀ।
ਤੇ ਕੱਟੀ ਮਗਰ ਆਖੋ। ਤੇ ਸੀਲ ਸਲਾਗ ਜਵਾਬ ਸਮਾ ਬਹੁਤ ਚੰਗਾ ਵਾ।
ਠੀਕ ਹੈ ਜੀ,
ਆਓ ਲਓ ਤੇ ਇਧਰ ਮੜਾ ਕਰਦੀ ਬੱਚ ਆਹ ਵੇਖੋ, ਦੂਜਾ ਸੂਆ ਬੜੀ ਖੜਾ ਇਧਰ ਕੈਮਰੇ ਕਰਕੇ ਨਾ ਮੜਾ ਐ ਜਵਾਬ ਸਮਾ ਕੋਈ ਗੱਲ ਹੀ ਨਹੀਂ ਆ।
ਠੀਕ ਹੈ ਜੀ। ਆ ਹੁਣੇ ਸੂਈ, ਕੱਟੀ ਮਗਰਿਆ।
ਤੇ ਹੁਣੇ ਸੂਈ ਅਜੇ।
ਇਹ ਦੂਜਾ ਸੂਆ ਆ ਦੂਜਾ?
ਹੈਲੋ, ਹਾਂ ਹਾਂ ਆਹ ਮੇਰਾ ਦੂਜੇ ਸੂਏ ਛਿੱਗੀ ਆ ਮੂੰਹ ਦੀ ਅਜੇ, ਮਤਲਬ ਜਵਾਨ ਨਹੀਂ ਹੋਈ।
ਠੀਕ ਆ, ਜਵਾਨ ਨਹੀਂ ਹੋਈ, ਛਿੱਗੀ ਆ।
ਤੇ ਦੂਜਾ ਸੂਆ ਸਿੰਘ ਸੁੰਗ ਬਹੁਤ ਚੰਗਾ ਵਾ।
ਵਾਹ ਜੀ ਵਾਹ, ਬਹੁਤ ਥੋੜਾ ਥਾਂ ਕਰਿਓ ਮੂੰਹ, ਸਿੰਗ ਥੋੜੇ ਨਾ ਆਉਂਦੇ।
ਲਓ ਜੀ, ਸਿੰਘ ਬਹੁਤ ਕੋਕੇ ਲੱਗੇ ਆ, ਏਦਾਂ ਫੋਟੋ ਖਿੱਚਦੇ ਭਾਵੇਂ।
ਹਾਂਜੀ ਹਾਂਜੀ, ਚਲੋ ਜੀ ਤੋਰੋ।
ਤੇ ਮਤਲਬ ਕਿ ਬਹੁਤ ਚੰਗੀ ਮਹੀਂ ਆ, ਮਤਲਬ ਚਲੋ ਅਸੀਂ ਤੇ ਕਹਿਣਾ ਹੀ ਕਹਿਣਾ, ਬਾਕੀ ਵੀ ਵੀਰ ਭਰਾ ਇੱਥੇ ਆ ਕੇ ਵੇਖੇ।
ਠੀਕ ਹੈ ਜੀ।
ਦੁੱਧ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਕੱਢਿਆ, ਐਵੇਂ ਪੰਦਰਾਂ ਸੋਲਾਂ ਕਿਲੋ ਕਹਿ ਦਈਏ।
ਹਾਂਜੀ ਹਾਂਜੀ
ਚਲੋ ਦਸ ਬਾਰਾਂ ਕਿਲੋ ਤੇ ਮਹੀਂ ਕੱਢ ਦੇਣਾ ਬਹੁਤ ਹੁੰਦਾ ਵਾ।
ਹਾਂਜੀ,
ਤੇ ਜਵਾਬ ਪਸਮਾ ਖੀਰ ਠੰਡੀ ਬੜੀ ਆ।
ਠੀਕ ਹੈ ਜੀ।
ਹਾਂਜੀ,
ਦੂਜਾ ਸੂਆ ਆ ਗਿਆ, ਤਾਜੀ ਸੂਈ ਆ ਤੇ ਕੱਟੀ ਮਗੜਿਆ।
ਅਰੇ ਸੂਗੇ ਦੂਜੇ ਦੂਜੇ ਕੱਟੀ ਮਗਰ ਦੇ
ਠੀਕ ਹੈ ਜੀ। ਬਾਕੀ ਚਵਾਈ ਚੂਈ ਕਿੱਦਾਂ ਦੀ ਆ?
ਚਵਾਈ ਮੈਂ ਮੈਂ ਗੱਲਾਂ ਹੀ ਗਾਂ ਦੀਆਂ ਨੇ। ਉਹ ਮਾੜੇ ਕੱਟੀ ਨੂੰ ਹੁਣ ਦੁੱਧ ਪਿਆਲਤਾ ਬੈਠੀ ਆ, ਕੱਟੀ ਮਾੜੀ ਥਾਣੇ ਕੇ ਥੱਲੇ ਪਾਈ ਆ ਨਾ, ਤੇ ਬਹੁਤ ਮਤਲਬ ਕਿ ਚੱਲੇ ਵਾਲੂਆ ਬੜਾ ਚੰਗਾ, ਸਿੰਘ ਸੁੰਗ ਨਿੱਕਾ
ਠੀਕ ਹੈ ਜੀ। ਹਾਂਜੀ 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 ਹਾਂਜੀ, ਸਿੰਘ ਬੜਾ ਗੋਲ ਵਧੀਆ।
ਝੋਟੀ ਮਤਲਬ ਕਿ ਬਹੁਤ ਚੰਗੀ ਹੈ।
ਹਾਂਜੀ ਹਾਂਜੀ, ਬਾਕੀ ਨਾੜਾਂ ਨੂੜਾਂ ਬੜੀਆਂ ਹਵਾਨੇ ਚ।
ਬਾਕੀ ਮੁੱਲ ਵੀ ਆਪਾਂ ਉਹਨਾਂ ਹੀ ਕਰਨਾ ਵਾ ਜਿੰਨੇ ਕੀ ਦੇ ਦੀ, ਪਤਾ ਕਿਉਂ ਵੱਧ ਮੁੱਲ ਪਾਈਦਾ ਹੀ ਨਹੀਂ ਆ ਵੀ ਜੇ ਜ਼ਿਆਦਾ ਜ਼ਿਆਦਾ ਮੁੱਲ ਪਾ ਦਈਏ ਨਾ ਤੇ ਫੋਨ ਹੀ ਨਹੀਂ ਆਉਂਦੇ, ਕਿਸੇ ਨੇ ਕਹਿਣਾ ਖਰਾ ਕਰਾਂਗੇ।
ਹਾਂਜੀ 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 ਹਾਂਜੀ
ਮੁੱਲ ਉਹਨਾਂ ਕੁ ਪਾਈਦਾ ਲੈਣ ਦੇ ਨਾਲ, ਚਲੋ ਵੀ ਲੈ ਜੇ ਵੀਰ ਭਰਾ ਹੋਰ ਲੈ ਜਾਈਏ, ਮੁੜ ਕੇ ਨਹੀਂ ਦੋਹਰੇ ਪਾਉਣੀ ਘੱਟ ਮੁੱਲ ਕਰਕੇ।
ਹਾਂਜੀ ਹਾਂਜੀ,
ਤੇ ਆਹ ਵੇਖੋ, ਕੱਟੀ ਛੱਡ ਦਿੰਦੇ ਆ, ਚੱਲ ਪੁੱਤ ਥੱਲੇ। ਕੱਟੀ ਰਜਾਈ ਬੜੀ ਅੱਗੇ ਬੋਲੇ ਦਾ ਇਧਰੇ, ਕੱਟੀ ਬਹੁਤ ਰੱਜੀ ਬੋਲੇ ਲੱਗਿਆ ਹੋਇਆ ਇਹ ਇਧਰ।
ਠੀਕ ਹੈ ਠੀਕ ਹੈ।
ਬੋਲਾ ਲੱਗ ਗਿਆ ਤੁਹਾਨੂੰ ਵੇਖ
ਕੋਈ ਨਹੀਂ,
ਐ ਠੰਡੀ ਕਿਤੇ ਗੱਲਾਂ ਹੀ ਗਾਂ ਦੀਆਂ। ਬਾਕੀ ਲੇਵਾ ਲੂਵਾ ਬੜਾ ਚੰਗਾ ਦੁੱਧ, ਚਲੋ ਬਾਰਾਂ ਚੌਦਾਂ ਕਿਲੋ ਦਊਗੀ, ਬਹੁਤਾ ਨਹੀਂ।
ਠੀਕ ਹੈ ਜੀ। ਹਾਂਜੀ।
ਚੌਦਾਂ ਪੰਦਰਾਂ ਕਿਲੋ ਵਾਲੀ ਵੀ ਜ਼ਿਆਦਾ ਹੁਣ ਗੱਲ ਬਣ ਗਈ ਹੈ। ਮਹੀਂ ਤੇ ਦੁੱਧ ਦਸ ਕਿਲੋ ਇਹਦੇ ਤੇ ਬੜਾ ਹੁੰਦਾ ਲੀਟਰ ਵਾਲਾ।
ਹਾਂਜੀ।
ਤੇ ਬਾਕੀ ਖੁੱਡਾ ਖਾਡਾ ਚੰਗਾ। ਮਹੀਂ ਦਾ ਮੁੱਲ ਜਿੰਨਾ ਮਰਜ਼ੀ ਕਰੀਏ, ਲੱਖ ਕਰੀਏ, ਪਚਾਨਵੇਂ ਕਰੀਏ, ਬਸ ਲੈਣ ਦੇਣ ਵਾਲੀ ਗੱਲ ਆ।
ਹਾਂਜੀ।
ਮੁੱਲ ਮਹੀਂ ਦਾ ਪਚਾਸੀ ਆ।
ਹਾਂਜੀ।
ਤੇ ਚਲੋ ਆਪਣੇ ਕੋਲ ਉਧਰ ਵੀ ਮਾਲ ਆਇਆ, ਵਪਾਰੀਆਂ ਖੜਿਆ ਤੇ ਝੋਟੀਆਂ ਉਹਦਾ ਘਰ ਚੋਣ ਵਾਲੀਆਂ ਨਿੱਕੇ ਸਿੰਗ ਦੀਆਂ।
ਹਾਂਜੀ ਹਾਂਜੀ। ਹਾਂਜੀ।
ਹੁਣ ਜਿਹੜੀ ਦੇਣ ਵਾਲੀ ਗੱਲ ਹੈ, ਛਿਹੱਤਰ ਹਜ਼ਾਰ ਦੀ ਮਹੀਂ ਦੇਣੀ ਆ, ਬਸ ਦੇਣ ਐਂਡ ਹੀ ਆ ਬਿਲਕੁਲ ਜਾਇਜ਼।
ਠੀਕ ਹੈ ਜੀ, ਬਿਲਕੁਲ ਜਾਇਜ਼ ਰੇਟ ਹੈ ਛਿਹੱਤਰ ਹਜ਼ਾਰ ਦੀ।
ਹਾਂਜੀ,
ਵੇਖੋ ਤਾਜੀ ਸੂਈ ਹੁਣੇ ਹੀ ਤੇ ਕੱਟੀ ਮਗਰ ਆ। ਵਾਹ ਜੀ ਵਾਹ।
ਕੱਟੀ ਮਗਰ।
ਇਹ ਹੈਗੀ ਤੋਕੜ ਗੱਭਣ।
ਇਹ ਪਹਿਲਾ ਸੂਆ ਐਰਕਾ ਝੋਟੀ ਦਾ, ਪਿਓਰ ਕਾਲੀ ਆ, ਵੇਖੋ ਇੱਕ ਰੰਗ, ਵੱਡੇ ਕੱਦ ਕਾਠ ਦੀ ਆ, ਪਹਿਲਾ ਸੂਆ ਵਾ ਤੇ ਦੂਜੇ ਸੂਏ ਦੀ ਗਾੜੀ ਗੱਭਣ।
ਠੀਕ ਹੈ ਜੀ। ਹਾਂਜੀ। ਹਾਂਜੀ, ਪਹਿਲਾ ਸੂਆ। ਕਿੰਨੇ ਚਿਰ ਦੀ ਗੱਭਣ ਆ?
ਇਹ ਅੱਜ ਹੈਗੀ ਦੋ ਤਰੀਕ, ਦੋ ਤਰੀਕ ਤੇ ਇਹਨੂੰ ਛੇ ਤਰੀਕ ਨੂੰ ਲੱਗਣਾ ਵਾ ਸੱਤਵਾਂ ਮਹੀਨਾ।
ਹਾਂਜੀ। ਛੇ ਤਰੀਕ ਨੂੰ ਸੱਤਵਾਂ ਮਹੀਨਾ।
ਲਿਖਤੀ ਪੜਤੀ ਭਾਵੇਂ ਕੋਈ ਜਾ ਕੇ ਲਿਖ ਲੈ ਨਾ, ਉਸ ਹਿਸਾਬ ਨਾਲ ਸੂਏ ਤੇ ਅਸੀਂ ਜ਼ਿੰਮੇਵਾਰ ਹੋਵਾਂਗੇ।
ਠੀਕ ਹੈ ਜੀ।
ਸੱਤਵਾਂ ਮਹੀਨਾ ਇਹਨੂੰ ਲੱਗਣਾ ਛੇ ਤਰੀਕ ਨੂੰ।
ਹਾਂਜੀ।
ਪੰਜ ਕਿਲੋ ਦੁੱਧ ਆ, ਸੀਲ ਸਲੱਗ ਬੜੀ ਆ, ਜਨਾਨੀ ਚੋਂਦੀ, ਉਹਨਾਂ ਤਰੀਕ ਲਿਖੀ, ਬੰਦੇ ਮਤਲਬ ਕਿ ਬਾਹਰ ਬੂਰ ਦਾ ਕੰਮ ਬਣ ਕੇ ਚਲ ਗਏ ਉਹ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਵੱਡੇ ਕੱਦ ਕਾਠ ਦੀ ਕਾਲੀ ਜਾਮ ਵਰਗੀ ਵੇਲਾ।
ਠੀਕ ਹੈ, ਖੋਲੀਏ। ਵਾਹ ਜੀ ਵਾਹ, ਪਹਿਲੇ ਸੂਏ ਸੂਈ ਆ ਤੇ ਦੂਜੇ ਸੂਏ ਦੀ ਗਾੜੀ ਗੱਭਣ ਆ ਤੇ ਛੇ ਮਹੀਨੇ ਤਕਰੀਬਨ ਪੂਰੇ ਹੀ ਹੋ ਚੱਲ ਗਏ।
ਦੂਜੇ ਸੂਏ ਦੀ ਗੱਭਣ ਆ ਤੇ ਸਿੰਘ ਸੁੰਗ ਬੜਾ ਨਿੱਕਾ, ਸਿੰਘ ਚੰਗਾ ਬਹੁਤ ਨਿੱਕਾ ਵਾ, ਵੀਡੀਓ 'ਚ ਭਾਵੇਂ ਵੱਡਾ ਜਾਪੇ ਪਰ ਸਿੰਘ ਛੋਟਾ ਵੇ।
ਹਾਂਜੀ। ਹਾਂਜੀ।
ਇਹਨੂੰ ਛੇ ਤਰੀਕ ਨੂੰ ਸੱਤਵਾਂ ਮਹੀਨਾ ਲੱਗਣਾ ਜੀ।
ਵਾਹ, ਠੀਕ ਹੈ ਜੀ। ਛੇ ਤਰੀਕ ਨੂੰ ਸੱਤਵਾਂ ਮਹੀਨਾ ਲੱਗਣਾ।
ਵੇਖ ਕਿੰਨਾ ਭਾਵ ਕਾਲੀ ਮਹੀਂ ਆ,
ਐ ਕਾਲੀ ਜਾਮਨੂੰ ਵਰਗੀ।
ਜਾਂ ਝੋਟੀ ਉਧਰ ਦੀ ਇੱਧਰ ਦੀ ਨਹੀਂ ਆ, ਵੱਡੇ ਪੱਲੇ ਦੀ ਗੋਗੜ ਵਾਲੀ ਭਾਰੀ ਆ।
ਹਾਂਜੀ। ਹਾਂਜੀ।
ਤੇ ਮੁੱਲ ਵੀ ਇਹਦਾ ਜਾਇਜ਼ ਹੀ ਕਰਨਾ ਵਾ। ਆਓ ਇਹ ਕੱਟੀ ਚੁੰਗਣ ਦੀ ਨਜ਼ਾਰੇ ਲੈਣ ਦੀ।
ਠੀਕ ਹੈ ਜੀ।
ਇਹਨੂੰ ਛੇ ਤਰੀਕ ਨੂੰ ਲਿਖਤੀ ਪੜਤੀ ਚੈੱਕ ਚੈੱਕ ਕਰਾਈ ਆ, ਡਾਕਟਰ ਵੀ ਹੱਥ ਪਾਉਂਦੇ ਸਾਰੇ ਦੱਸ ਦੂਗਾ ਵੀ ਕਿੰਨੇ ਚਿਰ ਦੀ ਗੱਭਣ ਆ।
ਠੀਕ ਆ। ਠੀਕ ਹੈ ਜੀ।
ਤੇ ਮਤਲਬ ਕਿ ਉਦਾਂ ਲਿਖਤੀ ਪੜਤੀ ਜਿਹੜਾ ਵਾ ਉਹ ਵੀ ਸੱਤਵਾਂ ਮਹੀਨਾ ਲੱਗਣਾ ਛੇ ਤਰੀਕ ਨੂੰ।
ਠੀਕ ਹੈ ਜੀ।
ਹਾਂਜੀ, ਕਾਲੀ ਝੋਟੀ ਆ। ਤੇ ਵੀਰ ਮੁੱਲ ਇਹਦਾ ਜਿੰਨਾ ਮਰਜ਼ੀ ਕਰੀਏ ਪਚਾਸੀ, ਇਹ ਦੋ ਮਹੀਨੇ ਮਹੀਂ ਘਰ ਵਾਲਿਆਂ ਦੇ ਕੋਲ ਅੜੀ ਰਹੀ, ਪਚਾਸੀ ਹਜ਼ਾਰ ਮੰਗਦੇ ਰਹਿੰਦੇ, ਸਾਡੀ ਮਹੀਂ ਬਹੁਤ ਚੰਗੀ ਚੌਦਾਂ ਪੰਦਰਾਂ ਕਿਲੋ ਵਾਲੀ, ਲੋਕੀ ਸਾਨੂੰ ਪੈਸੇ ਨਹੀਂ ਭਰਦੇ।
ਹਾਂਜੀ। ਠੀਕ ਆ।
ਚਲੋ ਅੱਜ ਸਾਡੇ ਬੰਦੇ ਸਾਡੇ ਵਾਗ ਵੀ ਸਾਨੂੰ ਅੱਜ ਜਿਹਨੇ ਦਲਾ ਲਿਓ ਖਾਲੀ, ਅਸੀਂ ਲੈ ਲਈ।
ਹਾਂਜੀ। ਠੀਕ ਆ।
ਹੁਣ ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ ਛਿਆਹਠ ਹਜ਼ਾਰ ਦੀ ਮਹੀਂ ਦੇਣੀ ਹੈ।
ਠੀਕ ਹੈ ਜੀ।
ਹਾਂਜੀ, ਸੱਤਾਂ ਮਹੀਨੇ ਜਿੱਥੇ ਮਰਜ਼ੀ ਕੋਈ ਚੈੱਕ ਕਰਾ ਲੇ, ਘਰ ਜਾ ਕੇ ਚੈੱਕ ਕਰਾ ਲੇ, ਜੇ ਖਾਲੀ ਨਿਕਲੂ ਤੇ ਆਉਣ ਜਾਣ ਦਾ ਕਿਰਾਇਆ ਅਸੀਂ ਦੇਵਾਂਗੇ।
ਠੀਕ ਆ।
ਸੱਤਵਾਂ ਮਹੀਨਾ ਛੇ ਤਰੀਕ ਨੂੰ ਲੱਗਣਾ।
ਠੀਕ ਹੈ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।